ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurdwara Bibieksar Sahib ਵਿਖੇ ਅੱਜ ਨਵੀਂ ਛਬੀਲ ਦੀ ਸ਼ੁਰੂਆਤ ਕੀਤੀ ਗਈ ਆ। ਮਾਨਯੋਗ ਪ੍ਰਧਾਨ ਸਾਹਿਬ ਜੀ ਸ਼੍ਰੋਮਣੀ ਕਮੇਟੀ ਸਾਹਿਬ ਨੇ ਆਉਣਾ ਸੀ ਜੀ, ਉਹਨਾਂ ਦੇ ਜ਼ਰੂਰੀ ਰੁਝੇਵਿਆਂ ਕਰਕੇ ਆ ਨਹੀਂ ਸਕੇ। ਉਹਨਾਂ ਦਾ ਆਦੇਸ਼ ਹੋਇਆ ਕਿ ਭਾਈ ਸਾਹਿਬ ਨੂੰ ਨਾਲ ਲੈ ਕੇ ਤੁਸੀਂ ਉਦਘਾਟਨ ਕਰਵਾ ਦਿਓ। ਭਾਈ ਸਾਹਿਬ ਜੀ ਉਹਨਾਂ ਨੇ ਬੜੀ ਵੱਡਮੁੱਲਾ ਯੋਗਦਾਨ ਪਾਇਆ ਜੀ, ਜਿਹਦੇ ਨਾਲ ਸਾਨੂੰ ਇਹ ਸੰਗਤ ਦੀ ਸਹੂਲਤ ਵਾਸਤੇ ਹਫ਼ਤਾਵਾਰੀ ਪ੍ਰੋਗਰਾਮ ਜਿਹੜਾ ਐਤਵਾਰ ਚੁਪਹਿਰਾ ਸਾਹਿਬ ਦਾ ਦਿਹਾੜਾ ਆਉਂਦਾ ਆ, ਉਹਦੇ ਵਾਸਤੇ ਸੰਗਤਾਂ ਦੇ ਠੰਡੇ ਮਿੱਠੇ ਜਲ ਵਾਸਤੇ ਸਾਨੂੰ ਛਬੀਲ ਬਣਾ ਕੇ ਦਿੱਤੀ, ਸੰਗਤਾਂ ਨੂੰ ਬਣਾ ਕੇ ਦਿੱਤੀ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ।
ਹਾਂਜੀ ਭਾਈ ਸਾਹਿਬ ਜੀ, ਦਾ ਛਬੀਲ ਦਾ ਉਦਘਾਟਨ ਕੀਤਾ, ਕੀ ਕਹਿਣਾ?
ਹਾਂ, ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸ੍ਰੀ ਵਿਵੇਕ ਸਾਹਿਬ ਸਾਹਿਬ ਵਿਖੇ ਪਹਿਲੇ ਮਹਾਰਾਜ ਨੇ ਉਹਦੀ ਜੋੜਾ ਘਰ, ਫਿਰ ਫਲੱਸ਼ਾਂ ਦੀ ਸੇਵਾ, ਫਿਰ ਇਹ ਸ਼ੈੱਡ ਦੀ, ਇਹ ਛਬੀਲ ਸੰਪੂਰਨ ਹੋਈ ਹੈ। ਝੋਲੀ 'ਚ ਪਾਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੇਵਾ। ਅੱਜ ਸਾਡੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜੇ ਹੋਏ ਮੈਨੇਜਰ ਸਾਹਿਬ ਵੱਡੇ, ਉਹਨਾਂ ਵੱਲੋਂ ਭੇਜੇ ਹੋਏ ਜਤਿੰਦਰਪਾਲ ਸਿੰਘ ਜੀ, ਬਾਬਾ ਦੀਪ ਸਿੰਘ ਦੇ ਸਥਾਨ ਦੇ ਮੈਨੇਜਰ ਸਾਹਿਬ ਜੀ ਨੇ ਆਪਣੇ ਸ਼ੁਭ ਕਰ ਕਮਲਾਂ ਨਾਲ ਇਹਦੀ ਸ਼ੁਰੂਆਤ ਕੀਤੀ ਹੈ। ਇਹਦੀ ਅਤ ਲੋੜ ਸੀ। ਅੱਜ ਦੀਆਂ ਫਲੱਸ਼ਾਂ ਵੀ ਬਣੀਆਂ। ਐਤਵਾਰ ਮਤਲਬ ਵੀ ਐਡੀਆਂ ਲੰਬੀਆਂ ਲਾਈਨਾਂ ਹੁੰਦੀਆਂ ਛਬੀਲ ਤੇ ਵੀ, ਜੋ ਐਤਵਾਰ ਚਾਰ ਲੱਖ ਬੰਦਾ ਇਕੱਠਾ ਚੁਪਹਿਰਾ ਸਾਹਿਬ ਕੱਢਦਾ। ਇਹ ਚੀਜ਼ਾਂ ਦੀ ਸਾਰੀ ਲੋੜ ਸੀ। ਇਹਨਾਂ ਦਾ ਹੁਕਮ ਹੋਇਆ ਸ਼੍ਰੋਮਣੀ ਕਮੇਟੀ ਦਾ, ਬੀਬੀ ਕੌਲਾਂ ਭਲਾਈ ਕੇਂਦਰ ਵੱਲੋਂ ਇਹ ਬੜੇ ਪਿਆਰ ਨਾਲ ਸੇਵਾ ਨਿਭਾਈ ਗਈ। ਅਸੀਂ ਸ਼ੁਕਰਾਨਾ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਸੇਵਾ ਸੌਂਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।